ਟਹਿਣਾ ਜੀ, ਪਹਿਲਾਂ ਤਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਕਿ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ, ਹੁਣ ਭਾਜਪਾ ਵਾਲੇ ਕਹਿੰਦੇ 2100 ਰੁਪਈਆ ਦੇਵਾਂਗੇ।
ਬਿਲਕੁਲ ਥਿੰਦ ਸਾਹਿਬ, ਗੱਲ ਅਸਲ ਦੇ ਵਿੱਚ ਇਹ ਹੈ ਕਿ ਜੋ ਇਸ ਵੇਲੇ ਬੀਜੇਪੀ ਆ, ਉਹਦੇ ਵੱਲੋਂ ਵੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖ ਕੇ ਤੇ ਬੜੇ ਲੰਮੇ ਚੌੜੇ ਵਾਅਦੇ ਕੀਤੇ ਗਏ ਆ ਤੇ ਲੰਘੇ ਕੱਲ ਕਾਂਗਰਸ ਪਾਰਟੀ ਦੇ ਵੱਲੋਂ ਇੱਥੇ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ ਸੀ। ਦੋਵਾਂ ਸਿਆਸੀ ਪਾਰਟੀਆਂ ਦੇ ਵੱਲੋਂ ਇਸ ਖੇਤਰ ਦੇ ਹਰਿਆਣਾ ਦੇ ਲੋਕਾਂ ਨੂੰ ਬੋਲੀ ਲਾ ਕੇ ਸਹੂਲਤਾਂ ਦੇਣ ਦੀ ਤਿਆਰੀ ਕੀਤੀ ਗਈ ਆ। ਆਪਾਂ ਇਹ ਵੀ ਗੱਲ ਕਹਿ ਸਕਦੇ ਆ। ਕਾਂਗਰਸ ਨੇ ਇਹ ਗੱਲ ਕਹੀ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਵੀ ਸਾਨੂੰ ਵੋਟਾਂ ਪਾਓ, ਅਸੀਂ 300 ਯੂਨਿਟ ਬਿਜਲੀ ਮੁਫਤ ਦੇ ਦਿਆਂਗੇ, ਔਰਤਾਂ ਨੂੰ 2-2 ਹਜ਼ਾਰ ਰੁਪਈਆ ਮਹੀਨਾ ਦਿਆ ਕਰਾਂਗੇ, ਅਸੀਂ ਜੀ ਇੱਥੇ ਫਸਲਾਂ ਜਿਹੜੀਆਂ ਉਹ MSP ਦੇ ਉੱਤੇ ਖਰੀਦਿਆ ਕਰਾਂਗੇ ਤੇ ਹੋਰ ਕਈ ਵਾਅਦੇ ਕੀਤੇ ਆ। ਬੀਜੇਪੀ ਨੇ ਉਸ ਤੋਂ 100 ਰੁਪਈਆ ਵਧਾਤਾ। ਬੀਜੇਪੀ ਕਹਿੰਦੀ ਵੀ ਭਾਈ ਸਾਨੂੰ ਤੁਸੀਂ ਸਰਕਾਰ ਇੱਕ ਵਾਰੀ ਫਿਰ ਬਣਾ ਕੇ ਦਿਓ, ਮੌਕਾ ਦਿਓ ਤੇ 2100 ਰੁਪਈਆ ਅਸੀਂ ਔਰਤਾਂ ਨੂੰ ਦਿਆ ਕਰਾਂਗੇ। ਉਹ ਕਹਿੰਦੇ ਵੀ 2000 ਰੁਪਈਆ ਔਰਤਾਂ ਨੂੰ ਕਾਂਗਰਸ ਦਿੰਦੀ ਹੈ ਤੇ ਅਸੀਂ 100 ਰੁਪਈਆ ਵਧਾ ਦਿਆਂਗੇ। ਉਹ ਕਹਿੰਦੇ 500 ਰੁਪਈਏ ਦਾ ਸਿਲੰਡਰ ਦਿਆ ਕਰਾਂਗੇ ਘਰੇਲੂ। ਤੇ ਫਿਰ ਅਸੀਂ ਉਹ ਕਹਿੰਦੇ ਜੀ ਜਿਹੜੀ ਅਗਨੀਵੀਰ ਯੋਜਨਾ, ਇਹਦੇ ਨੌਜਵਾਨ ਆ ਜਿਹੜੇ ਉਹਨਾਂ ਨੂੰ ਪੱਕੀਆਂ ਸਰਕਾਰੀ ਨੌਕਰੀਆਂ ਦੇਵਾਂਗੇ, ਸਰਕਾਰੀ ਨੌਕਰੀ ਦੀ ਅਸੀਂ ਗਰੰਟੀ ਦੇਵਾਂਗੇ। ਸੋ ਉਹਨਾਂ ਨੇ ਕਈ ਹੋਰ ਗੱਲਾਂ ਕਹੀਆਂ। ਸੋ ਮਤਲਬ ਜਿਹੜੀ ਪੰਜਾਬ ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਆਮ ਲੋਕਾਂ ਨੂੰ, ਵੋਟਰਾਂ ਨੂੰ ਮੁਫਤ ਦੇ ਵਿੱਚ ਚੀਜ਼ਾਂ ਦੇਣ ਦੀ ਆਦਤ ਹੈ, ਉਹ ਹਰਿਆਣੇ ਦੇ ਵਿੱਚ ਵੀ ਚੋਗਾ ਖਿਲਾਰਿਆ ਜਾ ਰਿਹਾ। ਹੁਣ ਲੋਕਾਂ ਦੀ ਮਰਜ਼ੀ ਆ ਵੀ ਕਿਹੜੇ ਪਾਸੇ ਜਾਣਾ, ਕਿਹੜੇ ਪਾਸੇ ਨਹੀਂ। ਕੋਈ ਕਹਿੰਦਾ 2000 ਔਰਤਾਂ ਨੂੰ ਦੇ ਦਿਆਂਗੇ, ਕੋਈ ਕਹਿੰਦਾ 1000 ਰੁਪਈਆ ਵਧਾਇਆ, ਕੋਈ ਕਹਿੰਦਾ 100 ਰੁਪਈਆ ਵਧਾਇਆ। ਹਾਲੇ ਆਮ ਆਦਮੀ ਪਾਰਟੀ ਨੇ ਵੀ ਕੁਝ ਨਾ ਕੁਝ ਦੱਸਣਾ, ਹੋਰ ਸਿਆਸੀ ਧਿਰਾਂ ਵੀ ਕੁਝ ਨਾ ਕੁਝ ਦੱਸਣਗੀਆਂ। ਮਤਲਬ ਮੁਫਤ ਖੋਰੇ ਬਣਾ ਦਿਓ ਲੋਕਾਂ ਨੂੰ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਨੇ BMW ਨਾਲ ਕੋਈ ਡੀਲ ਮਾਰ ਲਈ ਹੈ ਵੀ ਹੁਣ ਕਾਰਾਂ ਦੇ ਪੁਰਜੇ BMW ਦੇ ਪੰਜਾਬ 'ਚ ਬਣਨਗੇ, ਗੋਬਿੰਦਗੜ੍ਹ?
ਹਾਂ ਬਿਲਕੁਲ ਜੀ, ਗੱਲ ਇਹ ਜੀ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਕਾਰਾਂ ਦੇ ਪੁਰਜੇ ਜਿਹੜੇ ਉਹ ਬਣਿਆ ਕਰਨਗੇ ਇੱਥੇ ਮੰਡੀ ਗੋਬਿੰਦਗੜ੍ਹ ਦੇ ਵਿੱਚ। ਅੱਜ ਪਤਾ ਲੱਗਾ ਜੀ ਕਿ BMW ਦੇ ਅਧਿਕਾਰੀਆਂ ਦੇ ਨਾਲ ਪੰਜਾਬ ਸਰਕਾਰ ਦੀ ਕੋਈ ਮਹੱਤਵਪੂਰਨ ਮੀਟਿੰਗ ਹੋਈ ਹੈ, ਜਿਹਦੇ ਵਿੱਚ BMW ਦੇ ਵੱਲੋਂ ਆਪਣਾ ਕਾਰਖਾਨਾ ਜਿਹੜਾ ਕਿ ਉਹਦੇ ਸਪੇਅਰ ਪਾਰਟਸ ਜਿਹੜੇ ਪੁਰਜੇ ਬਣਾਉਣ ਦੇ ਲਈ ਉਹ ਪੰਜਾਬ ਦੇ ਵਿੱਚ ਲਾਉਣ ਦੇ ਲਈ ਹਾਮੀ ਭਰੀ ਗਈ ਹੈ। ਸੂਬੇ ਦੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇੱਥੇ ਅਸੀਂ ਵੱਡੀਆਂ ਕੰਪਨੀਆਂ ਦੇ ਨਿਵੇਸ਼ ਵਾਸਤੇ ਯਤਨਸ਼ੀਲ ਆ ਤੇ ਜਦੋਂ ਇਹ ਕਾਰਖਾਨਾ ਲੱਗ ਗਿਆ BMW ਵਾਲਾ ਤੇ ਉਸ ਵੇਲੇ ਜਵਾਨੀ ਨੂੰ ਵੱਧ ਤੋਂ ਵੱਧ ਰੁਜ਼ਗਾਰ ਮਿਲੂਗਾ ਜੀ।
ਕੰਗਨਾ ਰਣੌਤ ਨੇ ਫਿਰ ਕੋਈ ਪੁੱਠਾ ਸਿੱਧਾ ਬਿਆਨ ਦੇ ਦਿੱਤਾ ਜੀ?
ਹਾਂ ਬਿਲਕੁਲ ਜੀ, ਕੰਗਨਾ ਰਣੌਤ ਦੀ ਤਾਂ ਪਛਾਣ ਹੀ ਇਹ ਬਣ ਗਈ, ਜਿਵੇਂ ਆਪਣੇ ਸਤਿਕਾਰਯੋਗ ਬਜ਼ੁਰਗ ਕਹਿੰਦੇ ਹੁੰਦੇ ਵੀ ਜਿਹੜੇ ਕੱਟੇ ਨੂੰ ਰੱਸਾ ਚੱਬਣ ਦੀ ਆਦਤ ਪੈ ਜੇ ਤੇ ਭਾਵੇਂ ਤੁਸੀਂ ਰੱਸੇ ਤੇ ਜੋ ਮਰਜ਼ੀ ਮਲਦੇ ਹੋ ਉਹਨੇ ਚੱਬੀ ਜਾਣਾ। ਮੇਰਾ ਖਿਆਲ ਆ ਵੀ ਆਦਤਾਂ ਇਹ ਗੰਦੀਆਂ ਪਈਆਂ, ਕਦੇ ਕੋਈ ਗੱਲ ਕਹਿ ਦੇਣੀ ਹੈ, ਕਦੇ ਕੋਈ ਗੱਲ ਕਹਿ ਦੇਣੀ ਹੈ, ਇਹੋ ਜਿਹੀ ਹੁਣ ਕਹਤੀ ਆ। ਅੱਜ ਕੰਗਨਾ ਰਣੌਤ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੈ, ਕਹਿੰਦੀ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕੋਈ ਸੰਤ ਨਹੀਂ ਸੀ, ਉਹ ਤਾਂ ਕਹਿੰਦੇ ਜੀ ਅੱਤਵਾਦੀ ਸੀ। ਤੇ ਕਹਿੰਦੀ ਜੀ ਜਿਨ੍ਹਾਂ ਨੇ ਕੋਲੇ ਆਪਣੇ AK-47 ਰੱਖੀ ਹੋਵੇ ਉਹ ਸੰਤ ਨਹੀਂ ਹੁੰਦੇ। ਹੁਣ ਇਸ ਗੱਲ ਦੇ ਉੱਤੇ ਬਿਆਨ ਹੈ ਜਿਹੜਾ ਉਹ ਭਖਿਆ, ਜਿਹੜਾ ਇਹ ਵਿਵਾਦ ਵਧਿਆ। ਅੱਜ ਅਮਰੀਕ ਸਿੰਘ ਅਜਨਾਲਾ ਨੇ ਤੇ ਕੁਝ ਹੋਰ ਆਗੂਆਂ ਨੇ ਗੱਲ ਕਹੀ ਹੈ। ਉਹ ਕਹਿੰਦੇ ਵੀ ਭਾਈ ਇਹ ਗਲਤ ਗੱਲਾਂ ਜਾਣਬੁੱਝ ਕੇ ਕਰ ਰਹੀ ਹੈ, ਨਾ ਇਹਨੂੰ ਸਿੱਖੀ ਦੇ ਬਾਰੇ ਪਤਾ, ਨਾ ਇਹਨੂੰ 1984 ਦੇ ਬਾਰੇ ਪਤਾ, ਨਾ ਇਹਨੂੰ ਭਿੰਡਰਾਂ ਵਾਲਿਆਂ ਦੇ ਬਾਰੇ ਪਤਾ, ਇਹਨੂੰ ਪਤਾ ਕੁਝ ਨਹੀਂ ਗਾ, ਪਰ ਇਹ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਬੀਜੇਪੀ ਨੂੰ ਚਾਹੀਦਾ ਜੀ ਕਿ ਆਪਦੀ ਇਸ ਮੈਂਬਰ ਪਾਰਲੀਮੈਂਟ ਨੂੰ ਰੋਕਿਆ ਜਾਵੇ, ਨੱਥ ਪਾਈ ਜਾਵੇ।
ਤੇ ਬਿੱਟੂ ਤੇ ਕਾਹਦਾ ਪਰਚਾ ਹੋ ਗਿਆ ਜੀ?
ਦੇਖੋ, ਬਿੱਟੂ ਦੇ ਉੱਤੇ ਪਰਚਾ ਦਰਜ ਕਰਵਾਇਆ ਜੀ ਕਾਂਗਰਸੀਆਂ ਨੇ। ਕਾਂਗਰਸੀਆਂ ਨੇ ਇਹ ਗੱਲ ਕਹੀ ਆ ਕਿ ਭਾਈ ਇਹ ਕਦੇ ਕਹਿ ਦਿੰਦੇ ਵੀ ਭਾਈ ਇਹ ਤਾਂ ਅੱਤਵਾਦੀ ਆ, ਕਦੇ ਕੁਛ ਕਹਿ ਦਿੰਦੇ ਆ, ਕਦੇ ਕੁਛ ਕਹਿ ਦਿੰਦੇ ਆ। ਨੰਬਰ 1 ਅੱਤਵਾਦੀ ਆ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਕਿਹਾ ਸੀ ਤੇ ਅੱਜ ਪਰਚਾ ਦਰਜ ਹੋ ਗਿਆ ਰਵਨੀਤ ਬਿੱਟੂ ਦੇ ਉੱਤੇ। ਤੇ ਕਲਪੇ ਹੋਏ ਰਵਨੀਤ ਬਿੱਟੂ ਨੇ ਕਈ ਹੋਰ ਗੱਲਾਂ ਕਹੀਆਂ। ਉਹ ਕਹਿੰਦਾ ਜੀ ਮੈਂ ਤਾਂ ਪਾਰਲੀਮੈਂਟ ਦੇ ਵਿੱਚ ਵੀ ਇਹੀ ਗੱਲ ਕਹੂੰਗਾ, ਮੈਂ ਤਾਂ ਵਾਰ-ਵਾਰ ਚੀਕ ਚੀਕ ਕੇ ਇਹ ਗੱਲ ਕਹਿੰਦੇ ਕਿ ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਗਾਂਧੀ ਪਰਿਵਾਰ ਦਾ ਬੜਾ ਵੱਡਾ ਯੋਗਦਾਨ ਆ। ਗਾਂਧੀ ਪਰਿਵਾਰ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ, ਸਿੱਖੀ ਦਾ ਬਹੁਤ ਨੁਕਸਾਨ ਕੀਤਾ। ਬਿੱਟੂ ਹੋਰੀ ਜਦੋਂ ਇਹ ਗੱਲ ਕਹਿੰਦੇ ਮੇਰਾ ਹਾਸਾ ਨਿਕਲਦਾ ਜੀ, ਕਿਉਂਕਿ 4 ਮਹੀਨੇ ਪਹਿਲਾਂ ਤੱਕ ਤੁਸੀਂ ਵੀ ਗਾਂਧੀ ਪਰਿਵਾਰ ਦਾ ਹਿੱਸਾ ਹੀ ਸੀ। 4-5 ਮਹੀਨੇ ਪਹਿਲਾਂ ਤੱਕ ਆਪਾਂ ਰਾਹੁਲ ਗਾਂਧੀ ਦੇ ਸੋਹਲੇ ਬਹੁਤ ਗਾਉਂਦੇ ਸੀ, ਗੁੱਗਾ ਬਹੁਤ ਗਾਉਂਦੇ ਸੀ। ਅੱਜ ਆਪਾਂ ਉਹਦੇ ਖਿਲਾਫ ਹੈਗੇ ਆ। ਸੋ ਜੇ ਰਾਹੁਲ ਗਾਂਧੀ ਜਾਂ ਗਾਂਧੀ ਪਰਿਵਾਰ ਗਲਤ ਆ ਤਾਂ 3 ਵਾਰ ਤੁਸੀਂ ਉਧਰੋਂ ਹੀ ਮੈਂਬਰ ਪਾਰਲੀਮੈਂਟ ਬਣੇ, ਫਿਰ ਆਪ ਜੀ ਦੀ ਵਿੱਚ ਕੋਈ ਨਾ ਕੋਈ ਭੂਮਿਕਾ ਹੈਗੀ ਆ। ਸੋ ਸਾਡੇ ਸਿਆਸਤਦਾਨ ਭੁੱਲ ਜਾਂਦੇ ਵੀ ਭਾਈ ਜਿਹੜਾ ਮੈਂ ਬਿਆਨ ਦੇ ਰਿਹਾ ਮੈਂ ਉਹਨਾਂ ਦੇ ਨਾਲ ਰਿਹਾ ਜਾਂ ਨਹੀਂ ਰਿਹਾ।
ਅੱਛਾ, ਅੰਮ੍ਰਿਤਸਰ ਦਾ ਕਹਿੰਦੇ ਕੋਈ ਡੀਐਸਪੀ ਹੈ, ਬਹੁਤ ਜਾਬਰ ਡੀਐਸਪੀ ਆ, ਉਹਨੂੰ ਲੱਭਦੇ ਫਿਰਦੇ ਆ, ਕੀ ਕਰਤਾ ਉਹ ਡੀਐਸਪੀ ਨੇ?
ਅਸਲ ਦੇ ਵਿੱਚ ਇਹਦੇ ਉੱਤੇ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਹੋਇਆ ਜੀ ਤੇ ਜਨਾਬ ਫੁਰਰ ਹੋ ਗਏ ਆ, ਜਨਾਬ ਲੱਭਦੇ ਨਹੀਂਗੇ। ਡੀਐਸਪੀ ਦਾ ਨਾਂ ਹੈਗਾ ਜੀ ਵਰਿੰਦਰ ਮਹਾਜਨ। ਅੰਮ੍ਰਿਤਸਰ ਤੇ ਬਾਰਡਰ ਰੇਂਜ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਤੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਇਹਦੇ ਉੱਤੇ ਪਿਛਲੇ ਸਾਲ ਐਨਡੀਪੀਐਸ ਕੇਸ ਦੇ ਵਿੱਚ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਕੀਤਾ ਸੀਗਾ। ਤੇ ਹੁਣ ਇਹਨੂੰ ਇਹ ਪਤਾ ਲੱਗ ਗਿਆ ਜੀ ਕਿ ਜਿਹੜਾ ਮੋਹਾਲੀ ਥਾਣੇ ਦੇ ਵਿੱਚ ਮੇਰੇ ਖਿਲਾਫ ਪਰਚਾ ਦਰਜ ਹੈ, ਇਹਦੇ ਉੱਤੇ ਮੇਰੇ ਖਿਲਾਫ ਹੁਣ ਕਾਰਵਾਈ ਹੋਣ ਲੱਗੀ ਆ। ਇਹ ਜਨਾਬ ਆਪਦੇ ਗਨਮੈਨ ਤੇ ਸਰਕਾਰੀ ਗੱਡੀ ਛੱਡ ਕੇ ਤੇ ਪਤਾ ਨਹੀਂ ਕਿੱਧਰ ਫੁਰ ਹੋ ਗਏ ਆ, ਪਤਾ ਨਹੀਂ ਕਿੱਧਰ ਛੁਪਣ ਛੋਤ ਹੋ ਗਏ ਆ। ਹੁਣ ਪੁਲਿਸ ਇਹਨੂੰ ਲੱਭਣ ਦੇ ਲਈ ਥਾਂ ਥਾਂ ਤੇ ਛਾਪੇਮਾਰੀ ਕਰ ਰਹੀ ਹੈ। ਸਵੇਰ ਦੇ ਵੇਲੇ ਅੱਜ ਅੰਮ੍ਰਿਤਸਰ ਵਿਚਲੇ ਇਹਦੇ ਘਰ ਦੇ ਵਿੱਚ ਤੇ ਪੁਲਿਸ ਨੇ ਜਾ ਕੇ ਛਾਪਾ ਮਾਰਿਆ 4:30 ਵਜੇ, ਪਰ ਇਹ ਘਰ ਦੇ ਵਿੱਚੋਂ ਮਿਲਿਆ ਨਹੀਂ। ਨਸ਼ੀਲੇ ਪਦਾਰਥ ਤੇ ਕਹਿੰਦੇ ਵੀ ਹੋਰ ਨਿਕਸੁਕ ਕਾਫੀ ਮਿਲ ਗਿਆ ਜੀ।
ਸੋ ਦਿੱਲੀ ਦੇ ਚੀਫ ਮਿਨਿਸਟਰ ਦੇ ਤੌਰ ਤੇ ਆਤਿਸ਼ੀ ਨੇ ਤੁਸੀਂ ਦੱਸਿਆ ਸੀ ਵੀ ਸਹੁੰ ਚੁੱਕਣੀ ਹੈ, ਨਾਲ ਮੰਤਰੀ ਵੀ ਨਵੇਂ ਬਣਾਤੇ ਹੁਣ।
ਬਿਲਕੁਲ ਜੀ, ਇੱਕ ਮੰਤਰੀ ਦੇ ਬਾਰੇ ਜਾਣਕਾਰੀ ਮੈਨੂੰ ਹੁਣ ਤੱਕ ਮਿਲੀ ਹੈ ਜੀ। ਇੱਕ ਮੰਤਰੀ ਤਾਂ ਨਵਾਂ ਇਹਨਾਂ ਨੇ ਬਣਾਉਣਾ ਜਿਹੜਾ, ਉਹਦਾ ਨਾਂ ਹੈਗਾ ਜੀ ਮੁਕੇਸ਼ ਅਹਿਲਾਵਤ, ਕਿਉਂਕਿ 21 ਤਰੀਕ ਨੂੰ ਯਾਨੀ ਕਿ ਪਰਸੋਂ ਆਤਿਸ਼ੀ ਨੇ ਨਵੀਂ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਦਿੱਲੀ ਦੀ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕਣੀ ਹੈ। 7 ਮੈਂਬਰ ਦਿੱਲੀ ਦੀ ਸਰਕਾਰ ਦੇ ਵਿੱਚ ਹੋ ਸਕਦੇ ਆ ਇੱਥੇ ਆਤਿਸ਼ੀ ਦੇ ਸਮੇਤ। ਆਤਿਸ਼ੀ ਕੈਬਨਿਟ ਦੇ ਵਿੱਚ ਗੋਪਾਲ ਰਾਏ, ਕੈਲਾਸ਼ ਗਹਿਲੋਤ, ਸੌਰਵ ਭਾਰਦਵਾਜ ਤੇ ਇਮਰਾਨ ਹੁਸੈਨ, ਇਹ ਤਾਂ 4 ਮੰਤਰੀ ਪਹਿਲਾਂ ਵਾਲੇ ਰਹਿਣਗੇ, ਪਰ ਇੱਕ ਮੁਕੇਸ਼ ਅਹਿਲਾਵਤ ਹੋਊਗਾ। ਮੁਕੇਸ਼ ਅਹਿਲਾਵਤ ਸਮਾਜਿਕ ਨਿਆਂ ਮੰਤਰੀ ਰਾਜਕੁਮਾਰ ਆਨੰਦ ਦੀ ਥਾਂ ਲਊ। ਮਤਲਬ 4 ਉਹ ਤੇ 1 ਆਤਿਸ਼ੀ, 5 ਤੇ 1 ਮੁਕੇਸ਼ ਅਹਿਲਾਵਤ, 6। ਤੇ ਸੱਤਵਾਂ ਮੰਤਰੀ ਹਲੇ ਉਹ ਕੌਣ ਹੋਊਗਾ ਇਹਦੇ ਬਾਰੇ ਹਲੇ ਜਾਣਕਾਰੀ ਨਹੀਂ ਮਿਲੀ, ਪਰ ਕੁੱਲ 7 ਮੰਤਰੀ ਆ। ਸੋ ਵੇਹਨੇ ਭਾਈ ਕੌਣ ਹੋਊਗਾ ਸੱਤਵਾਂ ਤੇ ਜਿਹੜੀ ਕੈਬਨਿਟ ਆ ਇਹ ਕਿਸ ਤਰੀਕੇ ਨਾਲ ਹੁਣ ਕੰਮ ਕਰੂਗੀ।
ਇਸ ਮੰਤਰੀ ਮੰਡਲ ਦੇ ਵਿੱਚ ਕੋਈ ਪੰਜਾਬੀ ਸਿੱਖ ਵੀ ਮੰਤਰੀ ਬਣਾਇਆ?
ਦੇਖੋ, ਜਿਹੜੇ ਜਿਹੜੇ ਤਾਂ ਮੈਂ ਨਾਂ ਹੁਣ ਪੜ੍ਹੇ ਆ ਜੀ, ਇਹਨਾਂ ਦੇ ਵਿੱਚ ਤਾਂ ਕੋਈ ਨਹੀਂ ਗਾ ਜੀ। ਹੁਣ ਜੇਕਰ ਕੋਈ ਸੱਤਵਾਂ ਚਿਹਰਾ ਹੋ ਜੇ ਐਸਾ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਇਹਨਾਂ ਛੇਆਂ ਦੇ ਵਿੱਚ ਕੋਈ ਨਹੀਂ ਗਾ ਜੀ ਸਮੇਤ ਆਤਸ਼ੀ ਦੇ।
ਤੇ ਸਿਹਤ ਮੰਤਰੀ ਨੇ ਹੈਲਥ ਕਾਰਡ ਬਾਰੇ ਕੀ ਦੱਸਿਆ ਹੁਣ?
ਦੇਖੋ, ਆਪਾਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ ਸਿੰਘ ਸਾਹਿਬ red FM ਦੇ ਉੱਤੇ ਪਰਿਵਾਰਕ ਮੈਂਬਰਾਂ ਦੇ ਨਾਲ ਕਿ ਇੱਕ ਨਾ ਸਰਕਾਰੀ ਕਾਰਡ ਆ ਜੀ, ਉਹਦਾ ਨਾਂ ਹੈਗਾ ਜੀ ਆਯੁਸ਼ਮਾਨ ਕਾਰਡ। ਉਹ ਜਿਹੜਾ ਆਮ ਲੋਕਾਂ ਦਾ ਬਣਦਾ ਕਾਰਡ, ਸਾਰਿਆਂ ਦਾ ਨਹੀਂ ਬਣਦਾ ਪਰ ਕੁਝ ਕੁ ਲੋਕਾਂ ਦਾ ਬਣਦਾ ਵੀ ਆ। ਉਹਦੇ ਤਹਿਤ ਇਹ ਜੀ ਕਿ ਇਹ ਹੈਗੀ ਜੀ ਕੈਸ਼ਲੈਸ ਹੈਲਥ ਸਰਵਿਸ। ਜੇ ਮੰਨ ਲਓ ਮੇਰਾ ਕਾਰਡ ਬਣਿਆ ਹੋਵੇ, ਮੈਂ ਬਿਮਾਰ ਹੋ ਜਾ, ਮੈਂ ਹਸਪਤਾਲ ਦੇ ਵਿੱਚ ਭਰਤੀ ਕਰਵਾਤਾ ਤੇ ਮੇਰਾ ਜਿੰਨਾ ਬਿੱਲ ਬਣੂਗਾ 5 ਲੱਖ ਰੁਪਏ ਤੱਕ ਦਾ ਇਲਾਜ ਹੋ ਸਕਦਾ। ਉਹ ਜਿਹੜਾ ਬਿੱਲ ਆ ਉਹ ਸਰਕਾਰ ਨੂੰ ਜਾਊਗਾ ਹਸਪਤਾਲ ਦੇ ਵੱਲੋਂ। ਤੇ ਇਹ ਜਿਹੜਾ ਹਸਪਤਾਲ ਆ ਇਹ ਸਾਰੇ ਨਹੀਂ, ਇਹ ਸਰਕਾਰ ਦੇ ਵੱਲੋਂ ਕੁਝ ਕੁ ਚੋਣਵੇਂ ਹਸਪਤਾਲ ਇਸ ਸੂਚੀ 'ਚ ਸ਼ਾਮਲ ਕੀਤੇ ਗਏ ਆ। ਸੋ ਉਹ ਜਿਹੜੇ ਬਿੱਲ ਆ ਇਹ ਪਿਛਲੇ ਕਹਿੰਦੇ ਜੀ ਫਰਵਰੀ ਮਾਰਚ ਤੋਂ ਸਰਕਾਰ ਦੇ ਕੋਲੇ ਗਏ ਆ ਤੇ 650 ਕਰੋੜ ਰੁਪਈਆ ਸਰਕਾਰ ਦੇ ਵੱਲੋਂ ਹਸਪਤਾਲਾਂ ਦਾ ਅਦਾ ਵੀ ਕੀਤਾ ਗਿਆ। ਤੇ ਹਸਪਤਾਲਾਂ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਆ ਕਿ ਅਸੀਂ ਹੁਣ ਮਰੀਜ਼ਾਂ ਦਾ ਇਲਾਜ ਕਰਨਾ ਬੰਦ ਕਰਤਾ, ਸਾਡੇ ਤਾਂ ਵਾਜੇ ਵੱਜੇ ਪਏ ਆ। ਉਹ ਕਹਿੰਦੇ ਜੀ ਸਾਡਾ ਬਿਜਲੀ ਦਾ ਬਿੱਲ, ਸਾਡੀਆਂ ਦਵਾਈਆਂ, ਸਾਡੀਆਂ ਤਨਖਾਹਾਂ, ਸਾਡੇ ਬਾਕੀ ਜਿਹੜੇ ਕੰਮਕਾਜ ਹੁੰਦੇ ਆ ਉਹ ਰੁਕੇ ਪਏ ਆ। ਪਰ ਅੱਜ ਡਾਕਟਰ ਬਲਬੀਰ ਸਿੰਘ ਨੇ ਇਸ ਮਾਮਲੇ ਤੇ ਚਾਨਣ ਪਾਇਆ। ਉਹਨਾਂ ਨੇ ਕਿਹਾ ਜੀ ਕੋਈ 600-650 ਕਰੋੜ ਰੁਪਈਆ ਨਹੀਂ ਆ, ਟੋਟਲ ਹੈਗੇ ਜੀ 364 ਕਰੋੜ ਰੁਪਈਏ ਸਰਕਾਰੀ ਤੇ ਗੈਰ ਸਰਕਾਰੀ ਹਸਪਤਾਲਾਂ ਦੇ। ਉਹ ਕਹਿੰਦੇ ਜੀ ਜਿਹੜੇ ਹੈਗੇ ਜੀ 166 ਕਰੋੜ ਤੇ 67 ਲੱਖ ਰੁਪਈਆ ਇਹ ਸਰਕਾਰੀ ਹਸਪਤਾਲਾਂ ਦਾ ਤੇ ਪ੍ਰਾਈਵੇਟ ਹਸਪਤਾਲਾਂ ਦਾ 197 ਕਰੋੜ ਰੁਪਈਏ ਦੇ ਕਰੀਬ ਹੈਗਾ ਤੇ ਬਹੁਤ ਜਲਦ ਪੰਜਾਬ ਦੀ ਸਰਕਾਰ ਨੇ ਇਹ ਅਦਾ ਕਰ ਦੇਣੇ।
ਪਟਿਆਲੇ ਦੀ ਜੇਲ੍ਹ 'ਚ ਜਿਹੜਾ ਕੁੱਟ ਕਟਾਪਾ ਹੋਇਆ ਜੀ, ਇਹ ਗੈਂਗਸਟਰਸ ਨੇ ਕੀਤਾ?
ਦੇਖੋ ਜੀ, ਗੈਂਗਸਟਰ ਹਨ ਜਾਂ ਗੈਂਗਸਟਰਾਂ ਵਰਗੇ ਹਨ, ਬਸ ਦੋਵਾਂ ਦੇ ਵਿੱਚੋਂ ਇੱਕ ਗੱਲ ਆ। ਵੈਸੇ ਤਾਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਗੁੰਡਾਗਰਦੀ, ਬਦਮਾਸ਼ੀ, ਲੁੱਟ ਖੋਹ, ਇੱਕ ਦੂਜੇ ਦਾ ਸਿਰ ਪਾੜਨਾ, ਜਾਨਲੇਵਾ ਹਮਲਾ ਕਰਨਾ ਇੱਕ ਦੂਜੇ ਦੇ ਉੱਤੇ ਤੇ ਫਿਲਮਾਂ ਦੀ ਤਰਜ਼ ਦੇ ਉੱਤੇ ਆਹ ਹਰਕਤਾਂ ਚੱਲਦੀਆਂ ਰਹਿੰਦੀਆਂ। ਪਰ ਇਹ ਖਬਰ ਵੀ ਆਈ ਹੈ ਵੀ ਪਟਿਆਲੇ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀਆਂ ਦੇ ਦੋ ਗਰੁੱਪ ਆਪਸ ਦੇ ਵਿੱਚ ਭਿੜ ਪਏ ਆ ਤੇ ਕਹਿੰਦੇ ਵੀ ਕਈ ਜਾਣੇ ਜ਼ਖਮੀ ਹੋਏ ਆ। ਜਿਹੜੇ ਘੱਟ ਜ਼ਖਮੀ ਹੋਏ ਆ ਕਹਿੰਦੇ ਵੀ ਹਸਪਤਾਲ ਦੇ ਵਿੱਚ, ਇੱਥੇ ਜੇਲ੍ਹ ਦੇ ਵਿੱਚ ਹੀ ਭਰਤੀ ਕਰਵਾਏ ਗਏ। ਜਿਹੜੇ ਵੱਧ ਹੋਏ ਆ ਇਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਤੇ ਸ਼ੈਲਰ ਦਾ ਐਕਸੀਡੈਂਟ ਕਿੱਥੇ ਹੋਇਆ ਜੀ?
ਇਹ ਜੀ ਖਬਰ ਆਈ ਆ, ਬੜੀ ਦੁਖਦਾਈ ਖਬਰ ਆ। ਇਹ ਖਬਰ ਆਈ ਹੈਗੀ ਆ ਬਠਿੰਡਾ ਦੇ ਗੋਨਿਆਣਾ ਰੋਡ ਦੇ ਉੱਤੇ ਗਿੱਲ ਪੱਤੀ ਸਿਵੀਆਂ ਰੋਡ ਦੇ ਉੱਤੇ ਇੱਕ ਸ਼ੈਲਰ, ਇੱਥੇ ਜਿਹੜਾ ਚੌਲਾਂ ਦੀ ਕਣੀ ਹੁੰਦੀ ਆ ਉਹਦੇ ਬਾਰੇ ਕੋਈ ਕੰਮਕਾਜ ਕਰ ਰਹੇ ਸੀਗੇ ਮਜ਼ਦੂਰ। ਇਹ ਫਰੀਦਕੋਟ ਦੇ ਪਿੰਡ ਲੰਬਵਾਲੀ ਦੇ ਰਹਿਣ ਵਾਲੇ ਆ। ਇੱਕ 35 ਸਾਲ ਦਾ ਜਗਜੀਤ ਸਿੰਘ ਆ, ਦੂਜਾ ਬਲਦੇਵ ਸਿੰਘ 40 ਸਾਲ ਦਾ। ਦੋਵੇਂ ਨੌਜਵਾਨ ਇੱਥੇ ਕੋਈ ਆਪਸ ਦੇ ਵਿੱਚ ਹਾਸਾ ਮਜ਼ਾਕ ਕਰ ਰਹੇ ਸੀਗੇ, ਮਸ਼ੀਨ ਚੱਲ ਰਹੀ ਸੀ, ਦੋਵਾਂ ਦਾ ਅਚਾਨਕ ਪੈਰ ਤਿਲਕ ਗਿਆ ਤੇ ਮਸ਼ੀਨ ਦੇ ਥੱਲੇ ਆ ਗਏ ਆ। ਇੱਕ ਮਜ਼ਦੂਰ ਦਾ ਹੱਥ ਨਾਲੋਂ ਅਲੱਗ ਹੋ ਗਿਆ, ਵੱਢਿਆ ਗਿਆ, ਦੂਜੇ ਦਾ ਹੱਥ ਕੁਚਲਿਆ ਗਿਆ ਤੇ ਸਾਰੀ ਚਮੜੀ ਜਿਹੜੀ ਆ ਉਹ ਅੱਡ ਹੋ ਗਈ ਆ। ਤੇ ਸਮਾਜ ਸੇਵੀ ਸੰਸਥਾ ਹੈਗੀ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਬਠਿੰਡਾ, ਇਹਦੇ ਵਲੰਟੀਅਰਾਂ ਨੇ ਪਤਾ ਲੱਗਾ ਵੀ ਦੋਵਾਂ ਜਣਿਆਂ ਨੂੰ, ਦੋਵਾਂ ਜ਼ਖਮੀਆਂ ਨੂੰ ਤੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਤੇ ਪੰਜਾਬ ਦਾ ਮੌਸਮ ਬਦਲਣ ਲੱਗ ਗਿਆ ਜੀ ਬਸ।
ਹਾਂ ਬਿਲਕੁਲ ਜੀ, ਬਿਲਕੁਲ ਸਿੰਘ ਸਾਹਿਬ, ਪੰਜਾਬ ਦਾ ਮੌਸਮ ਵੀ ਬਦਲਣ ਲੱਗ ਪਿਆ ਤੇ ਬਦਲਦੇ ਹੋਏ ਮੌਸਮ ਦੇ ਵਿੱਚ, ਕਿਉਂਕਿ ਅੱਜ ਜਦੋਂ ਰੁੱਤ ਬਦਲਦੀ ਆ, ਮੌਸਮ ਬਦਲਦਾ, ਖੰਘ, ਜ਼ੁਕਾਮ, ਛਾਤੀ ਜਾਮ ਕਈਆਂ ਨੂੰ ਹੋ ਜਾਂਦੀ ਹੈ, ਉਹਨਾਂ ਦੇ ਵਿੱਚ ਇੱਕ ਮੈਂ ਵੀ ਅੱਜ। ਸੋ ਇਹ ਜੀ ਕਿ ਪੰਜਾਬ ਦੇ ਵਿੱਚ ਮੌਸਮ ਵਿਭਾਗ ਨੇ ਕਿਹਾ ਜੀ ਕਿ 72 ਘੰਟਿਆਂ ਦੇ ਵਿੱਚ ਤੇ ਮੀਂਹ ਕਣੀ ਦੀ ਸੰਭਾਵਨਾ ਕੋਈ ਬਹੁਤੀ ਹੈ ਨਹੀਂਗੀ, ਪਰ ਇਹ ਹੈ ਵੀ ਰਾਤ ਦੇ ਵੇਲੇ ਨਾ ਹੁਣ ਪੱਖਾ ਅੱਧੇ ਤੇ ਕਰਨਾ ਪੈਂਦਾ, ਜੇ 4 ਨੰਬਰ ਤੇ ਚੱਲਦਾ ਇਹਨੂੰ 2 ਤੇ ਕਰਨਾ ਪੈਂਦਾ। 2-3 ਵਜੇ ਪੰਜਾਬ ਦੇ ਮੌਸਮ ਵਿੱਚ ਕਾਫੀ ਤਬਦੀਲੀ ਆ ਜਾਂਦੀ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ।
Red FM.